ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਆਪ ਸਭ ਨੇ ਕਦੇ ਨਾ ਕਦੇ ਮੈਨੂੰ ਜਪਜੀ ਸਾਹਿਬ ਦੀ ਵਿਆਖਿਆ ਕਰਦੇ ਹੋਏ Instagram ਤੇ ਜ਼ਰੂਰ ਵੇਖਿਆ ਹੋਵੇਗਾ। ਉੱਥੇ ਹੀ ਕੁਝ ਭੈਣਾਂ ਤੇ ਵੀਰਾਂ ਦੇ ਮੈਨੂੰ ਇਹ ਪ੍ਰਸ਼ਨ ਆਏ ਸਨ ਤੇ ਉਹਨਾਂ ਨੇ ਮੈਨੂੰ ਪੁੱਛਿਆ ਸੀ, ਸੁਜੈਸਟ ਕੀਤਾ ਸੀ ਕਿ ਤੁਸੀਂ YouTube ਤੇ ਵੀ ਸਾਨੂੰ ਇਤਿਹਾਸ ਦੀ, ਗੁਰੂ ਸਾਹਿਬਾਨ ਬਾਰੇ ਅਤੇ ਗੁਰਬਾਣੀ ਦੀ ਵਿਆਖਿਆ ਬਾਰੇ ਸਾਨੂੰ ਦੱਸਦੇ ਰਿਹਾ ਕਰੋ। ਸੋ ਉਸੇ ਹੀ ਗੱਲ ਨੂੰ ਮੈਂ ਮੰਨਦੇ ਹੋਏ ਇਹ ਵੀਡੀਓ ਤੁਹਾਡੇ ਲਈ ਬਣਾ ਰਿਹਾ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਜੀ, ਇਸ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਕਿਸ ਤਰ੍ਹਾਂ ਦਾ ਰਿਹਾ ਹੈ, ਕਿਉਂਕਿ ਕੱਲ੍ਹ ਅਤੇ ਪਰਸੋਂ ਜੋ ਸਿੱਖ ਜਗਤ ਹੈ ਪੂਰੇ ਹੀ ਸੰਸਾਰ ਦੇ ਅੰਦਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਪੁਰਬ ਹੈ ਉਹ ਮਨਾ ਰਿਹਾ ਹੈ। ਸੋ ਮੈਂ ਗੱਲ ਉਹਨਾਂ ਦੇ ਜੀਵਨ ਦੀ ਸ਼ੁਰੂ ਕਰਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ, ਉਸ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਣਾ, ਕਿਉਂਕਿ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੱਲੋਂ ਉਹ ਨਗਰ ਪਹਿਲਾਂ ਹੀ ਵਸਾਇਆ ਜਾ ਚੁੱਕਿਆ ਸੀ। ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਵੱਡੇ ਭਰਾ ਨੇ ਪ੍ਰਿਥੀ ਚੰਦ ਅਤੇ ਉਹਨਾਂ ਤੋਂ ਛੋਟੇ ਨੇ ਜਿਹੜੇ ਮਹਾਦੇਵ, ਜਿਹੜੇ ਕਿ ਲਾਇਕ ਨੇ, ਜ਼ਿੰਮੇਵਾਰ ਨੇ, ਪਰ ਕਿਤੇ ਨਾ ਕਿਤੇ ਕਿਉਂਕਿ ਪ੍ਰਿਥੀ ਚੰਦ ਦੇ ਮਨ ਦੇ ਵਿੱਚ ਹਮੇਸ਼ਾ ਇਹ ਰਹਿੰਦਾ ਸੀ ਕਿ ਮੈਂ ਵੱਡਾ ਹਾਂ ਤਾਂ ਜਿਹੜੀ ਗੁਰਤਾ ਗੱਦੀ ਹੈ ਉਹ ਮੇਰੇ ਹਿੱਸੇ ਦੇ ਵਿੱਚ ਆਉਣੀ ਚਾਹੀਦੀ ਏ। ਪਰ ਆਪ ਸਭ ਨੂੰ ਇਹ ਪਤਾ ਹੋਵੇਗਾ ਕਿ ਜਿਵੇਂ ਬਾਹਰੀ ਰਾਜੇ ਮਹਾਰਾਜੇ ਆਪਣੀ ਰਾਜ ਗੱਦੀ ਆਪਣੇ ਸਪੁੱਤਰਾਂ ਨੂੰ, ਆਪਣੇ ਜਿਹੜੇ ਰਾਜਕੁਮਾਰ ਹੁੰਦੇ ਨੇ ਉਹਨਾਂ ਨੂੰ ਦੇ ਦਿੰਦੇ ਨੇ, ਪਰ ਗੁਰਬਾਣੀ ਦੇ ਦੁਆਰਾ ਜਦੋਂ ਅਸੀਂ ਗੁਰਤਾ ਗੱਦੀ ਨੂੰ ਦੇਖਦੇ ਹਾਂ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਜਿਨ੍ਹਾਂ ਨੂੰ ਯੋਗ ਜਾਣਿਆ ਉਹਨਾਂ ਨੂੰ ਉਹ ਗੁਰਤਾ ਗੱਦੀ ਦੇ ਦਿੱਤੀ, ਜਿਨ੍ਹਾਂ ਨੂੰ ਅਸੀਂ ਭਾਈ ਲਹਿਣਾ ਜੀ ਜਾਣਦੇ ਸੀ, ਬਾਅਦ ਵਿੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਬਣਦੇ ਨੇ। ਉਹਨਾਂ ਨੇ ਆਪਣੇ ਸਪੁੱਤਰਾਂ ਨੂੰ ਛੱਡ ਦਿੱਤਾ, ਕਿਉਂਕਿ ਉਸ ਦਾ ਵੱਡਾ ਕਾਰਨ ਇਹ ਹੈ ਕਿ ਗੁਰਤਾ ਗੱਦੀ ਇੱਕ ਪੁਰਖਾ ਪਤੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਮਲਕੀਅਤ ਨਹੀਂ ਸੀ ਕਿ ਜਿਹੜੇ ਆਪਣੇ ਪੁੱਤਰਾਂ ਨੂੰ ਹੀ ਗਾਂਹ ਦੀ ਗਾਂਹ ਦਿੱਤੀ ਜਾਵੇਗੀ। ਇੱਥੇ ਤੇ ਜਿਹੜਾ ਯੋਗ ਅਤੇ ਜਿਹੜਾ ਲਾਇਕ ਜ਼ਿੰਮੇਵਾਰ ਸਿੱਖ ਪ੍ਰਚਾਰਕ ਸੇਵਕ ਭਗਤ ਗੁਰੂ ਸਾਹਿਬਾਨ ਨੂੰ ਮਹਿਸੂਸ ਹੋਇਆ, ਉਹਨਾਂ ਨੇ ਅੱਗੇ ਅੱਗੇ ਉਹ ਗੁਰਤਾ ਗੱਦੀ ਦੇ ਦਿੱਤੀ। ਇਸੇ ਹੀ ਤਰ੍ਹਾਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਸੁਪੁੱਤਰਾਂ ਨੂੰ ਤਿਆਗਦੇ ਹੋਏ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਛੱਡਦੇ ਹੋਏ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੂੰ ਉਹ ਗੁਰਤਾ ਗੱਦੀ ਬਖਸ਼ ਕਰ ਦਿੱਤੀ। ਸੋ ਇਸੇ ਹੀ ਤਰ੍ਹਾਂ ਹੁਣ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇਹ ਵੇਖਦੇ ਨੇ ਕਿ ਜਿਹੜੇ ਮੇਰੇ ਭਰਾ ਨੇ ਇਹ ਮੇਰੇ ਨਾਲ ਧੱਕਾ ਕਰ ਰਹੇ ਨੇ, ਗੁਰਤਾ ਗੱਦੀ ਦੇ ਲਈ ਲੜ ਰਹੇ ਨੇ, ਕਿਉਂਕਿ ਜਿਹੜਾ ਪ੍ਰਿਥੀ ਚੰਦ ਹੈ ਉਸ ਦਾ ਪੁੱਤਰ ਸੀ ਮਿਹਰਬਾਨ, ਤੇ ਪ੍ਰਿਥੀ ਚੰਦ ਇਹ ਚਾਹੁੰਦਾ ਸੀ ਕਿ ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੋਂ ਬਾਅਦ ਤਾਂ ਗੁਰਤਾ ਗੱਦੀ ਮੈਨੂੰ ਹੀ ਮਿਲੇਗੀ, ਕਿਉਂਕਿ ਪਹਿਲਾਂ ਤੇ ਮੈਨੂੰ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਗੁਰਤਾ ਗੱਦੀ ਨਹੀਂ ਦਿੱਤੀ। ਹੋਇਆ ਕੀ, ਕਿਉਂਕਿ ਹੁਣ ਉਸ ਦੀਆਂ ਚਾਲਾਂ ਸੀ, ਕਦੇ ਲੰਗਰ ਦੀ ਰਸਦ ਨੂੰ ਬੰਦ ਕਰ ਦੇਣਾ, ਲੋਕਾਂ ਨੂੰ ਭਰਮਾਉਣਾ, ਆਪਣੇ ਆਪ ਨੂੰ ਧੱਕੇ ਦੇ ਨਾਲ ਗੁਰੂ ਅਖਵਾਉਣਾ, ਬਹੁਤ ਤਰ੍ਹਾਂ ਦੀਆਂ ਚਾਲਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਮਾਰ ਮੁਕਾਉਣ ਦੇ ਲਈ ਰਚਣੀਆਂ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਖਤਮ ਕਰਨ ਦੇ ਲਈ ਚਾਲਾਂ ਰਚਣੀਆਂ।
ਤਾਂ ਹੀ ਗੁਰਬਾਣੀ ਦੇ ਅੰਦਰ ਬਹੁਤ ਤਰ੍ਹਾਂ ਦੇ ਸ਼ਬਦ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਿਵੇਂ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਦਰਜ ਕੀਤੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਉਹਨਾਂ ਨੇ ਲਾਜ ਰੱਖ ਲਈ। ਤਾਂ ਹੁਣ ਹੁੰਦਾ ਕੀ ਹੈ, ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਹ ਵੇਖਿਆ ਕਿ ਇਹ ਲਾਇਕ ਨਹੀਂ ਹੈ ਤੇ ਉਧਰੋਂ ਪ੍ਰਿਥੀ ਚੰਦ ਚਾਲਾਂ ਚੱਲਦਾ ਹੈ, ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦਾ ਜਨਮ ਕਾਫੀ ਸਮੇਂ ਬਾਅਦ ਹੁੰਦਾ ਹੈ, ਹੁਣ ਇੱਥੇ ਕਈ ਇਤਿਹਾਸਕਾਰਾਂ ਨੇ ਇਹ ਕਹਾਣੀਆਂ ਲਿਖ ਦਿੱਤੀਆਂ ਕਿ ਜਦੋਂ ਮਾਤਾ ਗੰਗਾ ਜੀ ਦੇ ਘਰ ਕਿ ਕੋਈ ਕੁੱਖ ਦੇ ਵਿੱਚ ਕੋਈ ਸੰਤਾਨ ਨਹੀਂ ਸੀ, ਤਾਂ ਉਹ ਫਿਰ ਬਾਬਾ ਬੁੱਢਾ ਜੀ ਕੋਲ ਜਾਂਦੇ ਨੇ ਅਤੇ ਉਹਨਾਂ ਕੋਲ ਜਾ ਕੇ ਬੇਨਤੀ ਕਰਦੇ ਨੇ ਤੇ ਉਹ ਗੰਢਾ ਭੰਨਦੇ ਨੇ ਅਤੇ ਗੰਢਾ ਭੰਨ ਕੇ ਕਹਿੰਦੇ ਨੇ ਤੁਹਾਡੇ ਘਰ ਦੇ ਅੰਦਰ ਇੱਕ ਬਲੀ ਪੁੱਤਰ ਪੈਦਾ ਹੋਵੇਗਾ ਜਿਹੜਾ ਬੜਾ ਯੋਧਾ ਹੋਵੇਗਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਵੇਖ ਕੇ ਹੀ ਕਈ ਵਾਰ ਇਤਿਹਾਸਕਾਰ ਬਾਬਾ ਬੁੱਢਾ ਜੀ ਦੇ ਮੁਖ ਤੋਂ ਇਹ ਗੱਲਾਂ ਕਢਵਾ ਸਕਦੇ ਨੇ, ਲਿਖ ਸਕਦੇ ਨੇ। ਪਰ ਹੁਣ ਇੱਥੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਜੇ ਇੱਦਾਂ ਬਾਬਾ ਬੁੱਢਾ ਜੀ ਨੂੰ ਬ੍ਰਹਮ ਗਿਆਨੀ ਬਣਾ ਕੇ ਪੇਸ਼ ਕੀਤਾ ਗਿਆ ਹੈ ਕਿ ਉਹਨਾਂ ਦੇ ਵਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਨਮ ਹੋ ਗਿਆ, ਇਹ ਗੁਰਬਾਣੀ ਸਿਧਾਂਤ ਦੇ ਅਨੁਸਾਰ ਗੱਲ ਟੋਟਲੀ ਰੋਂਗ ਹੈ। ਕਿਉਂਕਿ ਜੇ ਅਸੀਂ ਪਿਛਲੇ ਇਤਿਹਾਸ ਨੂੰ ਥੋੜ੍ਹਾ ਜਿਹਾ ਵੇਖੀਏ, ਜਦੋਂ ਭੈਣ ਬੇਬੇ ਨਾਨਕੀ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵੱਡੇ ਭੈਣ, ਤਾਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੋਈ ਤਾਂ ਉਹ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕੋਲ ਆ ਸਕਦੇ ਸੀ ਜਾਂ ਭਾਈ ਮਰਦਾਨਾ ਜੀ ਕੋਲ ਜਾ ਸਕਦੇ ਸੀ, ਜਿਵੇਂ ਬਾਬਾ ਬੁੱਢਾ ਜੀ ਦੇ ਕੋਲ ਮਾਤਾ ਗੰਗਾ ਜੀ ਗਏ ਨੇ। ਤਾਂ ਇਸ ਤਰ੍ਹਾਂ ਦੀ ਕੋਈ ਵੀ ਲਿਖਤ ਸਾਨੂੰ ਇਤਿਹਾਸ ਦੇ ਵਿੱਚ ਨਹੀਂ ਮਿਲਦੀ। ਤਾਂ ਇਹ ਸਰਾਸਰ ਗੱਲ ਝੂਠ ਹੈ। ਹਾਂ, ਇਹ ਹੋ ਸਕਦਾ ਹੈ ਕਿ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਦੇ ਕੋਲ ਗਏ ਹੋਣ, ਸੰਗਤੀ ਰੂਪ ਦੇ ਵਿੱਚ ਇੱਕ ਅਰਦਾਸ ਅੱਜ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਮੰਗਣਾ ਸਭ ਕੁਝ ਗੁਰੂ ਗ੍ਰੰਥ ਸਾਹਿਬ ਤੋਂ ਹੈ, ਉਸ ਅਕਾਲ ਪੁਰਖ ਪ੍ਰਮਾਤਮਾ ਤੋਂ, ਵਾਹਿਗੁਰੂ ਤੋਂ ਹੈ। ਕੁਝ ਵੀ ਮੰਗ ਸਕਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਇੱਕ ਵਰ ਸਿਧਾਂਤ ਜਿਹੜਾ ਸਿੱਖੀ ਦੇ ਵਿੱਚ ਪ੍ਰਚਲਿਤ ਕਰ ਦੇਣਾ ਕਿ ਕਿਸੇ ਦੇ ਵਰ ਦੇ ਨਾਲ ਕੋਈ ਸੰਤਾਨ ਹੋਈ ਹੈ, ਉਸ ਟੋਟਲੀ ਸਿੱਖੀ ਸਿਧਾਂਤ ਨੂੰ ਗਲਤ ਵਾਲੇ ਪਾਸੇ ਨੂੰ ਲਿਜਾਣ ਦੀ ਇੱਕ ਕੋਝੀ ਕੋਸ਼ਿਸ਼ ਕੀਤੀ ਗਈ ਹੈ। ਸੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦੀਆਂ ਜਿਹੜੀਆਂ ਦੋ ਤਰੀਕ ਜਿਹੜੀਆਂ ਇਤਿਹਾਸ ਨੇ ਪੇਸ਼ ਕੀਤੀਆਂ ਨੇ, ਕੁਝ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਬਾਈ ਜੂਨ ਅਤੇ ਪੰਦਰਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਹੋਇਆ, ਪਰ ਕੁਝ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਨੱਬੇ ਈਸਵੀ ਦੇ ਵਿੱਚ ਹੋਇਆ। ਸੋ ਇਹ ਦੋਨੇ ਚੀਜ਼ਾਂ ਦਾ ਭੁਲੇਖਾ ਕਿਤੇ ਨਾ ਕਿਤੇ ਇਤਿਹਾਸ ਨੇ ਬਿਆਨ ਕੀਤਾ ਹੈ। ਪਰ ਜੇ ਅਸਲ ਦੇ ਵਿੱਚ ਇਤਿਹਾਸ ਨੂੰ ਵੇਖਿਆ ਜਾਵੇ ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਬਹੁਤੀ ਜਿਹੜੀ ਲਿਖਤ ਮਿਲਦੀ ਹੈ ਉਹ ਮਿਲਦੀ ਹੈ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ, ਕਿਉਂਕਿ ਨੱਬੇ ਤੋਂ ਲੈ ਕਰਕੇ ਅਸੀਂ ਜਦੋਂ ਗੁਰਤਾ ਗੱਦੀ ਦਾ ਸਮਾਂ ਉਹਨਾਂ ਦਾ ਵੇਖਦੇ ਹਾਂ, ਸੋਲਾਂ ਸੌ ਛੇ ਈਸਵੀ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ ਜਹਾਂਗੀਰ ਦੇ ਵੱਲੋਂ, ਤਾਂ ਉਦ ਉਦੋਂ ਤੱਕ ਉਹਨਾਂ ਦੀ ਉਮਰ ਜਿਹੜੀ ਪੰਦਰਾਂ ਸੋਲਾਂ ਸਾਲਾਂ ਦੀ ਬਣਦੀ ਹੈ।
ਤਾਂ ਉਸ ਸਮੇਂ ਤੱਕ ਜੇ ਅਸੀਂ ਪਚਾਨਵੇਂ ਚ ਮੰਨਦੇ ਹਾਂ ਤਾਂ ਉਦੋਂ ਤੱਕ ਫਿਰ ਉਹਨਾਂ ਦੀ ਉਮਰ ਬਣਦੀ ਹੈ ਗਿਆਰਾਂ ਬਾਰਾਂ ਸਾਲਾਂ ਦੀ ਉਮਰ ਬਣਦੀ ਜੇ ਗੁਰਤਾ ਗੱਦੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਸੋਲਾਂ ਸੌ ਛੇ ਈਸਵੀ ਦੇ ਵਿੱਚ। ਸੋ ਇਸ ਹਿਸਾਬ ਦੇ ਨਾਲ ਇਤਿਹਾਸਕਾਰਾਂ ਨੇ ਉਹਨਾਂ ਦੀ ਜਿਹੜੀ ਉਮਰ ਹੈ ਉਹ ਨੱਬੇ ਪੰਦਰਾਂ ਸੌ ਪਚਾਨਵੇਂ ਨੱਬੇ ਵਿੱਚ ਨਿਸ਼ਚਿਤ ਕੀਤੀ ਹੈ ਕਿ ਇਹ ਡੇਟ ਸਹੀ ਹੈ, ਕਿਉਂਕਿ ਫਿਰ ਤੇ ਉਹਨਾਂ ਦੀ ਵਿਆਹ ਦੀ ਉਮਰ ਵੀ ਬੜੀ ਘੱਟ ਬਣਦੀ ਹੈ ਜੇ ਅਸੀਂ ਪਚਾਨਵੇਂ ਦੇ ਵਿੱਚ ਉਹਨਾਂ ਦੀ ਜੋ ਪ੍ਰਕਾਸ਼ ਹੈ ਉਹਨੂੰ ਵੇਖਦੇ ਹਾਂ। ਸੋ ਉਹਨਾਂ ਦਾ ਪ੍ਰਕਾਸ਼ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਗੁਰੂ ਕੀ ਵਡਾਲੀ ਵਿਖੇ ਹੁੰਦਾ ਹੈ। ਸੋ ਇਸ ਤੋਂ ਬਾਅਦ ਹੁਣ ਜੋ ਇਤਿਹਾਸ ਨੇ ਉਹਨਾਂ ਦਾ ਜੀਵਨ ਬਿਆਨ ਕੀਤਾ ਹੈ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਦੁਆਰਾ ਹਿਦਾਇਤ ਕੀਤੀ ਗਈ ਬਾਬਾ ਬੁੱਢਾ ਜੀ ਨੂੰ, ਉਹਨਾਂ ਨੂੰ ਘੋੜ ਸਵਾਰੀ, ਤੀਰ ਅੰਦਾਜ਼ੀ, ਉਹਨਾਂ ਦੀ ਵਿੱਦਿਆ ਦਾ ਖਾਸ ਪ੍ਰਬੰਧ ਰੱਖਣਾ, ਗੁਰੂ ਗ੍ਰੰਥ ਸਾਹਿਬ ਬਾਰੇ ਉਹਨਾਂ ਨੂੰ ਸੰਪੂਰਨ ਗਿਆਨ ਦੇਣਾ, ਇਹ ਸਾਰੀਆਂ ਜ਼ਿੰਮੇਵਾਰੀਆਂ ਨੇ ਜੋ ਬਾਬਾ ਬੁੱਢਾ ਜੀ ਦੇ ਹਿੱਸੇ ਆਈਆਂ। ਕਿਉਂਕਿ ਬਾਬਾ ਬੁੱਢਾ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕਰਕੇ ਹੀ ਜਿਹੜੀਆਂ ਗੁਰਤਾ ਗੱਦੀ ਦੀਆਂ ਰਸਮਾਂ, ਨਗਰ ਵਸਾਉਣੇ ਜਾਂ ਸਰੋਵਰ ਪੱਕੇ ਕਰਵਾਉਣੇ, ਖੂਹ ਲਗਵਾਉਣੇ, ਬੌਲੀਆਂ ਬਣਵਾਉਣੀਆਂ, ਇਹ ਸਾਰੇ ਕਾਰਜ ਉਹਨਾਂ ਦੇ ਹੱਥੀਂ ਹੋਏ ਨੇ। ਤਾਂ ਹੁਣ ਇੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਬਾਬਾ ਬੁੱਢਾ ਜੀ ਨੇ ਸਾਰੀਆਂ ਜਿਹੜੀਆਂ ਜੋ ਬਣਦੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ ਉਹ ਦਿੱਤੀਆਂ ਨੇ। ਹੁਣ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸ਼ਹੀਦ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ, ਜਿਸ ਦਾ ਸਿਧਾਂਤ ਇਹ ਸੀ ਕਿ ਜੋ ਮੀਰੀ ਹੈ ਉਹ ਸਿਧਾਂਤ ਹੈ ਜੋ ਰਾਜਨੀਤਿਕ ਧਿਰਾਂ ਦਾ, ਪੀਰੀ ਹੈ ਤੇ ਉਹ ਪੀਰਾਂ ਦੀ ਸੌਦਾਗਰੀ ਕਰਦੀ ਹੈ। ਦੋਵੇਂ ਪੱਖ ਉਹਨਾਂ ਨੇ ਫਿਰ ਨਾਲ ਰੱਖੇ, ਕਿਉਂਕਿ ਹੁਣ ਸ਼ਾਂਤਮਈ ਢੰਗ ਦੇ ਨਾਲ ਕਿਉਂਕਿ ਪ੍ਰਚਾਰ ਪ੍ਰਚਾਰ ਚੱਲ ਰਿਹਾ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕਰਕੇ। ਹੁਣ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਹ ਵੇਖ ਲਿਆ ਸੀ ਕਿ ਹੁਣ ਬਿਨਾਂ ਹਥਿਆਰ ਦੇ ਇਹ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਇਹਦੇ ਨਾਲ ਨਜਿੱਠਿਆ ਨਹੀਂ ਜਾ ਸਕਦਾ, ਇਹਦੇ ਨਾਲ ਬਿਨਾਂ ਹਥਿਆਰ ਤੋਂ ਜਿੱਤਿਆ ਨਹੀਂ ਜਾ ਸਕਦਾ, ਤਾਂ ਉਸ ਢੰਗ ਨੂੰ ਵੇਖਦੇ ਹੋਏ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਫਿਰ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਦੋ ਕਿਰਪਾਨਾਂ ਪਹਿਨੀਆਂ। ਹਾਲਾਂਕਿ ਇਹ ਪਹਿਲਾਂ ਵੀ ਭਾਈ ਗੁਰਦਾਸ ਜੀ ਦੀਆਂ ਲਿਖਤਾਂ ਦੇ ਵਿੱਚ ਮਿਲਦਾ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਆਪਣੇ ਨਾਲ ਇੱਕ ਡੰਡਾ, ਇੱਕ ਸੋਟੀ ਰੱਖਿਆ ਕਰਦੇ ਸੀ। ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਦੋਂ ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਪਹਿਨੀਆਂ, ਉਹਦੇ ਨਾਲ ਹੀ ਜਹਾਂਗੀਰ ਬਾਦਸ਼ਾਹ ਵੱਲੋਂ ਇਹ ਹੁਕਮ ਲਾਗੂ ਸੀ ਕਿ ਕੋਈ ਵੀ ਕਲੰਗੀ ਨਹੀਂ ਲਾ ਸਕਦਾ, ਕੋਈ ਵੀ ਸ਼ਿਕਾਰ ਨਹੀਂ ਖੇਡ ਸਕਦਾ, ਕੋਈ ਵੀ ਨਗਾਰਾ ਨਹੀਂ ਵਜਾ ਸਕਦਾ, ਕੋਈ ਵੀ ਤਖਤ ਨਹੀਂ ਲਾ ਸਕਦਾ। ਤਾਂ ਇਹ ਸੁਤੰਤਰਤਾ ਨੂੰ ਮੁੱਖ ਰੱਖਦੇ ਹੋਏ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸੋਲਾਂ ਸੌ ਨੌਂ ਈਸਵੀ ਦੇ ਵਿੱਚ, ਜਿਸ ਨੂੰ ਅਸੀਂ ਅੱਜ ਅਕਾਲ ਤਖਤ ਸਾਹਿਬ ਕਹਿੰਦੇ ਹਾਂ, ਅਕਾਲ ਬੁੰਗੇ ਦੀ ਨੀਂਹ ਰੱਖੀ ਗਈ, ਜਿੱਥੇ ਗੁਰੂ ਪਾਤਸ਼ਾਹ ਖੁਦ ਉੱਚੀ ਜਗ੍ਹਾ ਤੇ ਬੈਠਦੇ ਸੀ ਅਤੇ ਲੋਕਾਂ ਦੇ ਝਗੜਿਆਂ ਨੂੰ ਨਿਬੇੜਨਾ, ਨਿਪਟਾਰੇ ਕਰਨੇ, ਪੰਚਾਇਤਾਂ ਕਰਨੀਆਂ ਆਦਿਕ ਮਸਲੇ ਉੱਥੇ ਬੈਠ ਕੇ ਹੀ ਨਿਬੇੜੇ ਜਾਂਦੇ ਸੀ। ਸਤ ਸੰਗਤ ਹੁੰਦੀ ਸੀ, ਗੁਰਬਾਣੀ ਗੁਰਸਿੱਖੀ ਦਾ ਪ੍ਰਚਾਰ ਹੁੰਦਾ ਸੀ। ਉਹ ਸਾਰੀਆਂ ਚੀਜ਼ਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਲਾਗੂ ਕਰ ਦਿੱਤੀਆਂ, ਜਿਹੜੀਆਂ ਜਹਾਂਗੀਰ ਬਾਦਸ਼ਾਹ ਕਹਿੰਦਾ ਸੀ ਕਿ ਮੈਂ ਹੋਣ ਨਹੀਂ ਦੇਣੀਆਂ। ਨਗਾਰੇ ਵੱਜਣੇ ਵੀ ਸ਼ੁਰੂ ਹੋਏ, ਸ਼ਿਕਾਰ ਖੇਡਣੇ ਵੀ ਸ਼ੁਰੂ ਹੋਏ। ਇਹ ਸਾਰਾ ਕੁਝ ਸੁਤੰਤਰਤਾ ਦੀ ਇੱਕ ਲਾਈਫ ਦੇਣ ਦੇ ਲਈ, ਸੁਤੰਤਰਤਾ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹਰ ਉਹ ਹੀਲਾ ਵਸੀਲਾ ਕੀਤਾ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀ।
ਅਤੇ ਨਾਲ ਹੀ ਜੇ ਅਸੀਂ ਇਹ ਵੇਖੀਏ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਜੰਗਾਂ ਜਦੋਂ ਹੁਣ ਇਹ ਆਰੰਭ ਹੋਈਆਂ ਨੇ, ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਲੜੀਆਂ ਨੇ, ਜਿਸ ਦੇ ਵਿੱਚ ਇੱਕ ਵੀ ਪਹਿਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲੋਂ ਨਹੀਂ ਕੀਤੀ ਗਈ। ਚਾਰੇ ਹੀ ਜੰਗਾਂ ਮੁਗਲ ਹਮਲਾਵਰ ਹੋਏ ਜਾਂ ਕੁਝ ਹਿੰਦੂ ਰਾਜੇ ਹਮਲਾਵਰ ਹੋਏ, ਉਹਨਾਂ ਨੂੰ ਮੁੜਮਾ ਸਿਰਫ ਜਵਾਬ ਦਿੱਤਾ ਗਿਆ ਹੈ। ਪਹਿਲੀ ਜੰਗ ਹੁੰਦੀ ਹੈ ਜੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਦੋਂ ਉਹਨਾਂ ਦੀ ਸੁਪੁੱਤਰੀ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਹੈ, ਕਿਉਂਕਿ ਅਚਾਨਕ ਉਹਨਾਂ ਨੇ ਹਮਲਾ ਕਰ ਦਿੱਤਾ ਕਿ ਉਹਨਾਂ ਦਾ ਜਿਹੜਾ ਬਾਜ ਹੈ ਉਹ ਸਿੱਖਾਂ ਦੇ ਹੱਥ ਆ ਗਿਆ, ਸਿੱਖਾਂ ਨੇ ਨਾ ਕਰ ਦਿੱਤੀ ਤੇ ਉਹ ਉਹਨਾਂ ਨੇ ਅਚਾਨਕ ਚ ਜਦੋਂ ਹਮਲਾ ਕੀਤਾ ਤਾਂ ਫਿਰ ਉਹ ਉਸ ਜੰਗ ਨੂੰ ਜਿੱਤਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਝਬਾਲ ਦੀ ਧਰਤੀ ਤੇ ਗਏ, ਉੱਥੇ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਸੰਪੂਰਨ ਹੋਇਆ। ਅਤੇ ਜਿਹੜੀ ਦੂਜੀ ਜੰਗ ਹੁੰਦੀ ਹੈ, ਇਹ ਜੰਗਾਂ ਹੋਈਆਂ ਨੇ ਸੋਲਾਂ ਸੌ ਤਕਰੀਬਨ ਉਨੱਤੀ, ਤੀਹ, ਬੱਤੀ, ਚੌਂਤੀ ਦੇ ਤਕਰੀਬਨ ਇੱਥੇ ਵਿੱਚ ਵਿੱਚ ਇਹ ਚਾਰੇ ਜੰਗਾਂ ਹੋ ਗਈਆਂ ਨੇ। ਤਾਂ ਹੁਣ ਜਿਹੜੀ ਦੂਜੀ ਜੰਗ ਹੈ ਉਹ ਹੁੰਦੀ ਹੈ ਹਰਗੋਬਿੰਦਪੁਰ, ਜਿੱਥੇ ਗੁਰੂ ਪਾਤਸ਼ਾਹ ਕੁਝ ਕੁ ਸਮੇਂ ਸ਼ਾਂਤ ਰਹਿਣਾ ਚਾਹੁੰਦੇ ਸੀ, ਗੁਰਬਾਣੀ ਗੁਰਸਿੱਖੀ ਦਾ ਪ੍ਰਚਾਰ ਕਰਨਾ ਚਾਹੁੰਦੇ ਸੀ, ਜਿਹੜੇ ਕਿ ਨਗਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਵੱਲੋਂ ਵਸਾਏ ਗਏ ਸੀ। ਇੱਥੇ ਭਗਵਾਨ ਦਾਸ ਘਿਰੜ ਹੈ, ਜਿਸ ਦਾ ਪੁੱਤਰ ਹੈ ਰਤਨ ਚੰਦ, ਅਤੇ ਇੱਥੋਂ ਦਾ ਜੋ ਇੱਕ ਫੌਜਦਾਰ ਹੈ ਉਹ ਹੈ ਅਬਦੁੱਲਾ ਖਾਨ। ਇਹ ਸਾਰਿਆਂ ਨੇ ਰਲ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਬਿਨਾਂ ਕਿਸੇ ਕਸੂਰ ਤੋਂ ਹੀ ਉਹਨਾਂ ਤੇ ਹਮਲਾ ਕਰ ਦਿੱਤਾ। ਪਰ ਸਿੱਖਾਂ ਨੇ, ਕਿਉਂਕਿ ਅਜੇ ਸਿੱਖਾਂ ਦੀ ਕੋਈ ਗਿਣਤੀ ਬਹੁਤ ਜ਼ਿਆਦਾ ਨਹੀਂ ਸੀ ਜਿਹੜੇ ਹਥਿਆਰਬੰਦ ਹੋਏ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹੁਕਮਨਾਮੇ ਭੇਜ ਦਿੱਤੇ ਸਨ, ਲਿਖਤਾਂ ਭੇਜ ਦਿੱਤੀਆਂ ਸੀ ਕਿ ਜਿਸ ਵੀ ਸਿੱਖ ਦੇ ਕੋਲ ਜੋ ਵੀ ਹਥਿਆਰ ਹੈ ਉਹ ਹਥਿਆਰ ਲੈ ਕੇ ਸਾਡੇ ਤੱਕ ਪਹੁੰਚੇ, ਸਾਡੇ ਤੱਕ ਆਵੇ। ਤਾਂ ਇਸ ਦੇ ਨਾਲ ਕੀ ਹੋਇਆ, ਦੂਸਰੀ ਜੰਗ ਹੁੰਦੀ ਹੁੰਦੀ ਹੈ ਜਿਸ ਦੇ ਵਿੱਚ ਅਬਦੁੱਲਾ ਖਾਨ ਮਾਰਿਆ ਜਾਂਦਾ ਹੈ। ਇਹ ਦੂਸਰੀ ਜੰਗ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿੱਤ ਜਾਂਦੇ ਨੇ। ਅਤੇ ਨਾਲ ਹੀ ਜੋ ਤੀਸਰੀ ਜੰਗ ਹੁੰਦੀ ਹੈ, ਇੱਕ ਕਾਬਲ ਤੋਂ ਸਿੱਖ ਆਉਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਸ਼ਰਧਾਲੂ, ਜਿਹੜਾ ਦੋ ਬੜੇ ਮਹਿੰਗੇ ਘੋੜੇ ਉਹਨਾਂ ਦੇ ਲਈ ਲੈ ਕੇ ਆਉਂਦਾ ਹੈ, ਪਰ ਮੁਗਲ ਉਹ ਘੋੜੇ ਖੋਹ ਕਰਕੇ ਗਾਹਾਂ ਆਪਣੇ ਜੋ ਉਹਨਾਂ ਦੇ ਹੈੱਡ ਨੇ ਉਹਨਾਂ ਨੂੰ ਦੇ ਦਿੰਦੇ ਨੇ। ਤਾਂ ਹੁਣ ਜਿਹੜਾ ਇੱਕ ਬਿਧੀ ਚੰਦ ਹੈ ਭਾਈ, ਉਹ ਬੜੀ ਚਲਾਕੀ ਦੇ ਨਾਲ, ਖੂਫੀਆ ਢੰਗ ਦੇ ਨਾਲ ਉਹਨਾਂ ਵਿੱਚ ਸ਼ਾਮਲ ਹੁੰਦਾ ਏ, ਉੱਥੇ ਸੈਨਿਕ ਬਣ ਕੇ ਰਹਿੰਦਾ ਏ ਅਤੇ ਦੋਵੇਂ ਘੋੜੇ ਉੱਥੋਂ ਵਾਪਸ ਲੈ ਆਉਂਦਾ ਏ। ਤਾਂ ਉਹ ਮੁਗਲਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਉਹਨਾਂ ਵੱਲੋਂ ਵੀ ਫਿਰ ਜੰਗ ਕੀਤੀ ਜਾਂਦੀ ਹੈ, ਹਮਲਾ ਕੀਤਾ ਜਾਂਦਾ ਏ। ਇਹਦੇ ਵਿੱਚ ਵੀ ਮੁਗਲ ਹਾਰ ਜਾਂਦੇ ਨੇ ਤੇ ਤੀਸਰੀ ਜੰਗ ਵੀ ਜਿਹੜੀ ਮਹਿਰਾਜ ਦੀ ਧਰਤੀ ਤੇ ਹੁੰਦੀ ਹੈ, ਜਿਹੜੀ ਬਠਿੰਡੇ ਵਾਲੇ ਪਾਸੇ ਨੂੰ ਪੈ ਜਾਂਦੀ ਹੈ, ਮੁਕਤਸਰ ਵਾਲੇ ਪਾਸੇ ਨੂੰ ਪੈ ਜਾਂਦੀ ਹੈ, ਤਾਂ ਇਹ ਜੰਗ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿੱਤ ਜਾਂਦੇ ਨੇ। ਅਤੇ ਜੋ ਚੌਥੀ ਅਖੀਰਲੀ ਜੰਗ ਹੁੰਦੀ ਹੈ ਉਹ ਹੁੰਦੀ ਹੈ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਅਸੀਂ ਇਤਿਹਾਸ ਦੇ ਵਿੱਚ ਇਹ ਲਿਖਿਆ ਮਿਲਦੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਿਹੜੇ ਸੁਪੁੱਤਰ ਨੇ, ਜਿਹੜੇ ਸਭ ਤੋਂ ਛੋਟੇ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਹੁੰਦਾ ਹੈ, ਉਹ ਇਸ ਜੰਗ ਦੇ ਵਿੱਚ ਤਕਰੀਬਨ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ, ਗਿਆਰਾਂ ਕੁ ਸਾਲ ਦੀ ਉਮਰ ਵੀ ਕਈ ਇਤਿਹਾਸਕਾਰ ਲਿਖਦੇ ਨੇ, ਉਹਨਾਂ ਨੇ ਉਹ ਜੌਹਰ ਦਿਖਾਏ, ਉਹ ਇਸ ਢੰਗ ਦੇ ਨਾਲ ਲੜੇ ਕਿ ਉਹਨਾਂ ਨੇ ਉਸ ਜੰਗ ਦੇ ਵਿੱਚ ਆਪਣੇ ਆਪ ਨੂੰ ਤਿਆਗ ਦੇ ਧਣੀ ਵੀ ਕਹਿਲਾਇਆ।
ਕਿ ਉਹ ਉਹਨਾਂ ਦੇ ਵਿੱਚ ਉਹ ਜੁਰਤ ਸੀ, ਉਹ ਜਜ਼ਬਾ ਸੀ ਕਿ ਉਹਨਾਂ ਨੇ ਲੜ ਕੇ ਵਿਖਾਇਆ। ਇਸ ਗੱਲ ਤੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬਹੁਤ ਪ੍ਰਭਾਵਿਤ ਹੁੰਦੇ ਨੇ। ਜਿਹੜੇ ਬਾਬਾ ਗੁਰਦਿੱਤਾ ਜੀ ਨੇ, ਇਹਨਾਂ ਦੇ ਸਭ ਤੋਂ ਵੱਡੇ ਸੁਪੁੱਤਰ, ਉਹ ਵੀ ਬੜੇ ਲਾਇਕ ਨੇ, ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ। ਉਹਨਾਂ ਨੂੰ ਹੀ ਹਦਾਇਤ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਕੀਰਤਪੁਰ ਦਾ ਨਗਰ ਵਸਾਇਆ ਸੀ, ਜਿਹੜਾ ਕਿ ਅੱਜ ਵੀ ਧਾਰਮਿਕ ਸਥਾਨ ਹੈ, ਜਿੱਥੇ ਸਿੱਖ ਸ਼ਰਧਾਲੂ ਸਮੇਂ-ਸਮੇਂ ਸਿਰ ਜਾਂਦੇ ਰਹਿੰਦੇ ਨੇ, ਗੁਰੂ ਸਾਹਿਬਾਨ ਦੇ ਸਥਾਨਾਂ ਦੇ ਦਰਸ਼ਨ ਕਰਦੇ ਰਹਿੰਦੇ ਨੇ। ਇਸ ਤਰ੍ਹਾਂ ਇਹ ਚਾਰ ਜੰਗਾਂ ਹੋਈਆਂ। ਇਹਨਾਂ ਚਾਰ ਜੰਗਾਂ ਤੋਂ ਇਲਾਵਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਜਹਾਂਗੀਰ ਨੇ ਇਹ ਵੇਖਿਆ ਕਿ ਇਹ ਤੇ ਵੱਧਦੇ ਹੀ ਜਾਂਦੇ ਨੇ, ਇਹਨਾਂ ਦਾ ਬੋਲਬਾਲਾ ਵੱਧਦਾ ਜਾਂਦਾ ਏ, ਤਾਂ ਉਸ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ ਧੋਖੇ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ। ਹੁਣ ਬਹੁਤ ਇਤਿਹਾਸਕਾਰਾਂ ਨੇ ਇੱਥੇ ਇਹ ਲਿਖਿਆ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬਾਰਾਂ ਸਾਲ ਜਿਹੜੇ ਕਿ ਕੈਦ ਦੇ ਵਿੱਚ ਰਹੇ, ਪਰ ਉਹ ਬਾਰਾਂ ਸਾਲ ਨਹੀਂ ਬਣਦੇ, ਕਿਉਂਕਿ ਪੰਦਰਾਂ ਸੌ ਤੇਰਾਂ ਦੇ ਵਿੱਚ ਬਾਬਾ ਗੁਰਦਿੱਤਾ ਜੀ ਦਾ ਜਨਮ ਹੁੰਦਾ ਹੈ, ਪੰਦਰਾਂ ਦੇ ਵਿੱਚ ਸੂਰਜਮੱਲ ਜੀ ਦਾ ਜਨਮ ਹੁੰਦਾ ਹੈ, ਇੱਦਾਂ ਹੀ ਪੰਦਰਾਂ ਸੌ ਸਤਾਰਾਂ ਦੇ ਵਿੱਚ ਅਟਲ ਰਾਏ ਅਤੇ ਬੀਬੀ ਬੀਰੋ ਜੀ ਦਾ ਜਨਮ ਹੁੰਦਾ ਹੈ, ਫਿਰ ਉਸ ਤੋਂ ਬਾਅਦ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਹੁੰਦਾ ਹੈ। ਤਾਂ ਇਤਿਹਾਸਕਾਰਾਂ ਨੂੰ ਸਿਰਫ ਇੰਨਾ ਕੁ ਇੱਥੇ ਲੱਗਦਾ ਹੈ ਕਿ ਜੇ ਤੇਰਾਂ ਦੇ ਵਿੱਚ ਵੀ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਤਕਰੀਬਨ ਉਹ ਪੰਦਰਾਂ ਜਾਂ ਸੋਲਾਂ ਦੇ ਵਿੱਚ ਬਾਹਰ ਆ ਗਏ ਹੋਣਗੇ, ਕਿਉਂਕਿ ਇਹਨਾਂ ਦੇ ਦਿਨਾਂ ਦੇ ਵਿੱਚ, ਇਹਨਾਂ ਸਾਲਾਂ ਦੇ ਵਿੱਚ ਹੀ ਇਹਨਾਂ ਦੇ ਸੁਪੁੱਤਰਾਂ ਧੀਆਂ ਦੇ ਜਨਮ ਹੁੰਦੇ ਨੇ। ਸੋ ਉੱਥੇ ਜਦੋਂ ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਕੈਦ ਦੇ ਵਿੱਚ ਥੋੜ੍ਹਾ ਕੁ ਸਮਾਂ ਉਹਨਾਂ ਨੂੰ ਰੱਖਿਆ ਗਿਆ, ਇੱਕ ਨਜ਼ਰਬੰਦੀ ਵੀ ਕਿਹਾ ਜਾਂਦਾ ਹੈ, ਤਾਂ ਜਿਹੜੇ ਸਿੱਖ ਸ਼ਰਧਾਲੂ ਆਉਂਦੇ ਸੀ ਉਹ ਕਿਲ੍ਹੇ ਦੀ ਪਰਿਕਰਮਾ ਕਰਦੇ ਸੀ, ਗੁਰਬਾਣੀ ਦਾ ਸ਼ਬਦ ਪੜ੍ਹਦੇ ਸੀ, ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰਦੇ ਸੀ ਬਾਹਰੋਂ ਹੀ ਕਿਲ੍ਹੇ ਤੋਂ ਖੜ੍ਹ ਕਰਕੇ। ਤਾਂ ਹੁੰਦਾ ਕੀ ਹੈ, ਉਸ ਤੋਂ ਬਾਅਦ ਜਹਾਂਗੀਰ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਂ ਕਿਸੇ ਮਹਾਂਪੁਰਖ ਨੂੰ ਆਪਣੇ ਕੈਦ ਦੇ ਵਿੱਚ ਕਰ ਲਿਆ ਹੈ। ਤਾਂ ਉਸ ਤੋਂ ਬਾਅਦ ਉਹਨੂੰ ਪਿਸ਼ਾਬ ਦਾ ਬੰਨ੍ਹ ਵੀ ਪੈਂਦਾ ਹੈ, ਉਹਨੂੰ ਰੋਗ ਵੀ ਲੱਗਦੇ ਨੇ। ਤਾਂ ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਉਹਨੇ ਰਿਹਾ ਕਰਨ ਦੇ ਲਈ ਹੁਕਮ ਮੰਨ ਲਿਆ ਹੈ। ਤਾਂ ਹੁੰਦਾ ਕੀ ਹੈ, ਗੁਰੂ ਪਾਤਸ਼ਾਹ ਨੇ ਫਿਰ ਬਵੰਜਾ ਜਿਹੜੇ ਪਹਾੜੀ ਹਿੰਦੂ ਰਾਜੇ ਸੀ, ਰਾਜਪੂਤ ਰਾਜੇ, ਉਹਨਾਂ ਨੂੰ ਵੀ ਰਿਹਾ ਕੌਣ ਕਰਵਾਉਣ ਦੇ ਲਈ ਇਹ ਹੁਕਮ ਲਾਗੂ ਕੀਤਾ ਕਿ ਅਸੀਂ ਫਿਰ ਹੀ ਬਾਹਰ ਆਵਾਂਗੇ ਜੇ ਇਹਨਾਂ ਬਵੰਜਾ ਰਾਜਿਆਂ ਨੂੰ ਵੀ ਤੁਸੀਂ ਰਿਹਾ ਕਰੋਗੇ। ਤਾਂ ਉਸ ਤੋਂ ਬਾਅਦ ਫਿਰ ਜਹਾਂਗੀਰ ਵੀ ਹੁਣ ਬੜਾ ਚਲਾਕ ਬਾਦਸ਼ਾਹ ਹੈ, ਉਹਨੇ ਹੁਕਮ ਲਾਗੂ ਕਰ ਦਿੱਤਾ ਕਿ ਜਿੰਨੇ ਤੁਹਾਡੇ ਆ ਜਾਣਗੇ ਨਾਲ ਤੁਸੀਂ ਉਹਨਾਂ ਨੂੰ ਲਿਆਓ। ਤਾਂ ਗੁਰੂ ਪਾਤਸ਼ਾਹ ਨੇ ਇੱਕ ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ, ਜਿਹਦੇ ਨਾਲ ਬਵੰਜਾ ਤਰ੍ਹਾਂ ਦੇ ਜਿਹੜੇ ਕਲੀਆਂ ਲਾਈਆਂ ਗਈਆਂ ਸੀ, ਉਹ ਸਾਰੇ ਹੀ ਰਾਜੇ ਬਾਹਰ ਆ ਗਏ। ਤਾਂ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਘਰੇ ਘਰੇ ਭੇਜਿਆ ਅਤੇ ਇਹ ਵੀ ਇੱਕ ਵੱਡਾ ਤੇ ਮਹਾਨ ਕਾਰਜ ਕੀਤਾ। ਇਸ ਗੱਲ ਨੂੰ ਲੈ ਕਰਕੇ ਅੱਜ ਉਹਨਾਂ ਨੂੰ ਬੰਦੀ ਛੋੜ ਗੁਰੂ ਵੀ ਕਿਹਾ ਜਾਂਦਾ ਹੈ। ਪਰ ਇੱਕ ਗੱਲ ਇੱਥੇ ਯਾਦ ਰੱਖਣ ਵਾਲੀ ਹੈ ਕਿ ਦੀਵਾਲੀ ਦੇ ਨਾਲ ਇਸ ਗੱਲ ਨੂੰ ਜੋੜਨਾ ਬਿਲਕੁਲ ਵੀ ਸਹੀ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਫਰਵਰੀ ਅਠਾਈ ਨੂੰ ਪਹੁੰਚੇ ਸੀ, ਕਿ ਜਿਹੜੀ ਦੀਵਾਲੀ ਹੁੰਦੀ ਹੈ ਉਹ ਨਵੰਬਰ ਮਹੀਨੇ ਦੇ ਵਿੱਚ ਹੁੰਦੀ ਹੈ, ਜਿਸ ਦਾ ਇਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਬਣਦਾ ਹੈ। ਪਰ ਫਿਰ ਵੀ ਇਸ ਨੂੰ ਕਿਉਂਕਿ ਸਿੱਖਾਂ ਦੇ ਨਾਲ ਰਲਗੱਡ ਕਰਕੇ, ਕਿਉਂਕਿ ਦੀਵਾਲੀ ਸਾਡਾ ਤਿਉਹਾਰ ਨਹੀਂ ਹੈ, ਉਹ ਇੱਕ ਮੌਸਮੀ ਤਿਉਹਾਰ ਹੈ, ਜਿਵੇਂ ਵਿਸਾਖੀ ਤਿਉਹਾਰ ਹੈ, ਉਹ ਹਿੰਦੂਆਂ ਦੇ ਨਾਲ ਜੋੜਿਆ ਗਿਆ ਤਿਉਹਾਰ ਹੈ। ਉੱਦਾਂ ਮਨਾ ਲੈਣਾ, ਕਿਸੇ ਦਾ ਚਾਅ ਕਰ ਲੈਣਾ ਭਾਈਵਾਲਤਾ ਨੂੰ, ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਮਾੜੀ ਗੱਲ ਨਹੀਂ ਹੈ, ਪਰ ਇੱਕ ਸਿਧਾਂਤ ਦੇ ਤੌਰ ਤੇ ਕਿਸੇ ਦੇ ਨਾਲ ਜੋੜਨਾ ਉਹ ਗੱਲ ਠੀਕ ਨਹੀਂ ਹੈ।
ਤਾਂ ਇਹ ਗੱਲ ਇਸ ਤਰ੍ਹਾਂ ਵਾਪਰਦੀ ਹੈ। ਤਾਂ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਪ੍ਰਚਾਰ ਦੇ ਵੀ ਮਹਾਨ ਕਾਰਜ ਜਿਹੜੇ ਆਪ ਕੀਤੇ। ਹਾਂ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪ ਕੋਈ ਬਾਣੀ ਨਹੀਂ ਸੀ ਰਚੀ, ਕਿਉਂਕਿ ਉਹਨਾਂ ਦੇ ਸਮੇਂ ਦੇ ਵਿੱਚ ਜੰਗਾਂ ਦੇ ਵਿੱਚ ਮਾਹੌਲ ਰਿਹਾ ਅਤੇ ਜੰਗੀ ਜੀਵਨ ਜਿਉਂਦਿਆਂ ਹੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸੋਲਾਂ ਸੌ ਚੁਤਾਲੀ ਈਸਵੀ ਨੂੰ ਗੁਰਤਾ ਗੱਦੀ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਹਰ ਰਾਏ ਜੀ ਨੂੰ ਸੌਂਪਦੇ ਹੋਏ ਇਸ ਸੰਸਾਰ ਤੋਂ ਸਦਾ ਲਈ ਜੋਤੀ ਜੋਤ ਸਮਾ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਨੇ। ਸੋ ਇਹ ਸੀ ਜੀ ਜੀਵਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ, ਜਿਹੜੇ ਮਹਾਨ ਕਾਰਜ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤੇ। ਸੋ ਆਪ ਸਭ ਦਾ ਬਹੁਤ ਧੰਨਵਾਦ ਜੇ ਆਪ ਸਭ ਨੇ ਵੀਡੀਓ ਨੂੰ ਹੁਣ ਤੱਕ ਪੂਰਾ ਵੇਖਿਆ ਹੈ। ਜੇ ਆਪ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰਨਾਂ ਤੱਕ ਵੀ ਜੋ ਗੁਰਬਾਣੀ ਦੀ, ਇਤਿਹਾਸ ਦੀ ਸਹੀ ਜਾਣਕਾਰੀ ਪਹੁੰਚਦੀ ਰਹੇ। ਸੋ ਧੰਨਵਾਦ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।